Kapurthala ਜ਼ਿਲ੍ਹੇ ਦੇ ਪਿੰਡ ਡੱਡਿਆਵਾਲ ਵਿੱਚ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ। ਵਿਦੇਸ਼ਾਂ ਤੋਂ ਆਏ ਐਨਆਰਆਈ ਹਰਜਿੰਦਰ ਸਿੰਘ ਅਤੇ ਹੋਰ ਨੌਜਵਾਨਾਂ ਨੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਨਸ਼ਿਆਂ ਦੇ ਖਿਲਾਫ ਸੰਘਰਸ਼ ਵਿੱਢਣ ਦਾ ਬੀੜਾ ਚੁੱਕਿਆ ਹੈ। ਉਹਨਾਂ ਨੇ ਆਪਣੇ ਪਿੰਡ ਦੇ ਇਲਾਕੇ 'ਚੋਂ ਨਸ਼ੇ ਅਤੇ ਨਸ਼ਾ ਤਸਕਰਾਂ ਨੂੰ ਖਤਮ ਕਰਨ ਲਈ ਯੋਜਨਾ ਤਿਆਰ ਕਰਦਿਆਂ ਹੋਇਆਂ ਪਿੰਡ 'ਚ ਨਸ਼ਾ ਵੇਚਣ ਲਈ ਆਉਣ ਵਾਲੇ ਨੌਜਵਾਨਾਂ ਅਤੇ ਪਿੰਡ ਦੇ ਸਰਪੰਚ ਅਤੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਜ਼ਿਲ੍ਹਾ ਪੁਲਿਸ ਦੇ ਨਾਲ ਹੋਰ ਲੋਕਾਂ ਨੇ ਪ੍ਰਸ਼ਾਸਨਿਕ ਪ੍ਰਣਾਲੀ ਤੋਂ ਸਹਿਯੋਗ ਦੀ ਮੰਗ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਸਰ, ਜਿਹੜੀ ਕਿ ਅੱਜ ਤੁਹਾਡੇ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ, ਤਾਂ ਕਹਿ ਲਓ ਕਿ ਤੁਹਾਡੇ ਵੱਲੋਂ ਕਈ ਏਜੰਡੇ ਵੀ ਪਾਸ ਕੀਤੇ ਗਏ ਪਿੰਡ ਦੇ ਸੁਧਾਰ ਲਈ।
ਜੀ
ਕੀ ਮੋਟਿਵ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਜੀ ਮੈਂ ਤਕਰੀਬਨ ਪੰਦਰਾਂ ਦਿਨ ਹੋ ਗਏ ਮੈਨੂੰ ਆਏ ਨੂੰ ਬਾਹਰੋਂ ਕੈਨੇਡਾ ਤੋਂ। ਮੈਂ ਜਦੋਂ ਪਿੰਡ ਆਣ ਕੇ ਦੇਖਿਆ ਕਿ ਸਾਡੇ ਪਿੰਡ ਦੇ ਹਾਲਾਤ ਜਿਹੜੇ ਆ ਉਹ ਨਸ਼ੇ ਨਾਲ ਬਹੁਤ ਜ਼ਿਆਦਾ ਬੁਰੇ ਹੋ ਚੁੱਕੇ ਆ। ਜਿੰਨੇ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ ਹੈ, ਉਹ ਸਾਰੀ ਨਸ਼ੇ 'ਤੇ ਲੱਗ ਚੁੱਕੀ ਹੈ, ਅਤੇ ਉਸ ਕਰਕੇ ਮੈਂ ਇਹ ਪ੍ਰੈਸ ਕਾਨਫਰੰਸ ਕਰ ਰਿਹਾ।
ਸਰ, ਜਿੱਦਾਂ ਕਿ ਤੁਹਾਡੇ ਵੱਲੋਂ ਕਿ ਇੱਕ ਐਨ ਆਰ ਆਈ ਹੋ ਕੇ ਜਿਹੜਾ ਕਿ ਨਸ਼ਿਆਂ ਨੂੰ ਆਪਣੇ ਪਿੰਡ ਤੋਂ ਵਿੱਚੋਂ ਖਤਮ ਕਰਨ ਲਈ ਜਿਹੜਾ ਉਪਰਾਲਾ ਕੀਤਾ ਗਿਆ ਵਾ, ਇੱਕ ਤੁਹਾਡੇ ਵੱਲੋਂ ਕਹਿ ਲਓ ਕਿ ਇੱਕ ਕਮੇਟੀ ਵੀ ਬਣਾਈ ਗਈ ਹੈ, ਇੱਕ ਤੁਹਾਡੇ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਵਾਇਰਲ ਹੋਈ ਹੈ, ਜਿਹਦੇ ਵਿੱਚ ਤੁਸੀਂ ਪਿੰਡ ਦੇ ਸ਼ਰਾਰਤੀ ਜਿਹੜੇ ਅਨਸਰ ਹੈਗੇ, ਚਾਹੇ ਉਹ ਨਸ਼ੇ ਦੇ ਵਪਾਰੀ ਆ ਚਾਹੇ ਕੋਈ ਵੀ ਆ, ਉਹਨਾਂ ਨੂੰ ਤੁਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਪਿੰਡ ਦੇ ਵਿੱਚੋਂ ਇਹ ਚੀਜ਼ਾਂ ਖਤਮ ਕੀਤੀਆਂ ਜਾਣ।
ਹੂੰ ਜੀ ਜੀ।
ਤਾਂ ਕਿਸ ਤਰੀਕੇ ਨਾਲ ਤੁਸੀਂ ਆਉਣ ਵਾਲੇ ਟਾਈਮ 'ਤੇ ਆਪਣੀ ਵਰਕਿੰਗ ਕਰੋਗੇ?
ਅਸੀਂ ਸਾਡੇ ਪਿੰਡ ਜਿਹੜੇ ਬਾਹਰੋਂ ਲੋਕ ਨਸ਼ਾ ਲੈਣ ਵਾਲੇ ਆਉਂਦੇ ਆ, ਅਸੀਂ ਪੁਲਿਸ ਦੇ ਸਹਿਯੋਗ ਨਾਲ ਉਹਨਾਂ ਨੂੰ ਰੋਕਾਂਗੇ ਵੀ, ਅਤੇ ਜਿਹੜੇ ਪਿੰਡ ਦੇ ਵਿੱਚ ਸਾਡੇ ਨਸ਼ਾ ਵੇਚ ਰਹੇ ਆ, ਅਸੀਂ ਸ਼ਰੇਆਮ ਨਾਲ ਪੁਲਿਸ ਦੇ ਹੋ ਕੇ ਉਹਨਾਂ ਨੂੰ ਫੜਾਵਾਂਗੇ ਵੀ।
ਕਿੰਨੇ ਕੁ ਲੋਕ ਹੈਗੇ ਜਿਹੜੇ ਕਿ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦਾ ਵਪਾਰ ਕਰਦੇ ਆ?
ਤਕਰੀਬਨ ਦਸ ਤੋਂ ਬਾਰਾਂ ਜਣੇ ਹੈਗੇ ਆ।
ਕੀ ਉਹਨਾਂ ਦੇ ਨਾਮ ਵੀ ਜ- ਜਨਤਕ ਕੀਤੇ ਜਾਣਗੇ ਆਉਣ ਵਾਲੇ ਟਾਈਮ 'ਚ?
ਜੀ ਬਿਲਕੁਲ ਕੀਤੇ ਜਾਣਗੇ। ਇੱਕ ਵਾਰੀ ਲਾਸਟ ਵਾਰਨਿੰਗ ਹੈ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜੇ ਉਸ ਤੋਂ ਬਾਅਦ ਨਾ ਸੁਧਰਨਗੇ ਤਾਂ ਜ਼ਰੂਰ ਆਪਾਂ ਉਹਨਾਂ ਦੇ ਨਾਮ, ਫੋਟੋਆਂ ਬਿਲਕੁਲ ਸਾਰੀਆਂ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਨੈਕਸਟ 'ਚ ਦੇਵਾਂਗੇ।
ਜੇ ਆਪਾਂ ਗੱਲ ਕਰੀਏ, ਤੁਹਾਡੇ ਪਿੰਡ ਵਿੱਚ ਕਿੰਨੀ ਕੁ ਯੂਥ ਹੈਗੀ ਜਿਹੜੀ ਕਿ ਨਸ਼ਿਆਂ ਦੀ ਐਡਿਕਟਡ ਹੋਈ ਪਈ ਆ?
ਤਕਰੀਬਨ ਤਕਰੀਬਨ ਜਿਹੜੇ ਮੈਂ ਆਣ ਕੇ ਦੇਖੇ ਆ, ਜਿਹੜੇ ਮੇਰੇ ਕੋਲ ਪ੍ਰੂਫ ਆ, ਪੱਚੀ ਤੋਂ ਤੀਹ ਜਣੇ ਮੇਰੇ ਪਿੰਡ ਦੇ ਨੌਜਵਾਨ ਹੀ ਹੈ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਤੋਂ ਲੈ ਕੇ ਇੱਕੀ ਬਾਈ ਸਾਲ ਤੱਕ ਆ, ਜਿਹੜੇ ਆਪਣੇ ਸਰਿੰਜਾਂ ਨਾਲ ਟੀਕੇ ਬਾਹਾਂ 'ਤੇ ਲੱਤਾਂ 'ਤੇ ਲਾ ਰਹੇ ਆ। ਇੱਕ ਇੱਕ ਸਰਿੰਜ ਨੂੰ ਦਸ ਦਸ ਬਾਰਾਂ ਬਾਰਾਂ ਦਿਨ ਯੂਜ਼ ਕਰਦੇ ਆ।
ਇਹ ਮੁੰਡੇ ਕੁੜੀਆਂ ਵੀ ਕੋਈ?
ਇਹ ਮੁੰਡੇ ਹੀ ਆ ਸਾਰੇ ਜੀ।
ਸਰ, ਜੇ ਆਪਾਂ ਗੱਲ ਕਰੀਏ, ਦੇਖੋ ਤੁਸੀਂ ਤੁਹਾਨੂੰ ਇੱਕ ਦਰਦ ਲੱਗਾ ਕਿਉਂਕਿ ਤੁਸੀਂ ਉਸ ਪਿੰਡ 'ਤੇ
ਜੀ।
ਵੀਡੀਓ।
ਜੰਮੇ ਪਲੇ ਆ, ਪਰ ਜੇ ਆਪਾਂ ਗੱਲ ਕਰੀਏ ਉੱਥੇ ਦੇ ਸਿਆਸੀ ਲੋਕ ਜਿਹੜੇ ਕਿ ਮੋਹਤਵਾਰੀਆਂ ਵੀ ਕਰਦੇ ਪਏ ਆ, ਅਜੇ ਤੱਕ ਉਹ ਕਿਉਂ ਨਹੀਂ ਜਾਗਰਤ ਹੋਏ?
ਸਰ, ਇਸ ਬਾਰੇ ਤਾਂ ਮੈਂ ਕੁਛ ਨਹੀਂ ਕਹਿ ਸਕਦਾ। ਬਾਕੀ ਇਹ ਉਹਨਾਂ ਦੀ ਸੋਚ ਆ, ਮੇਰੀ ਜਿਹੜੀ ਆਪਣੀ ਸੋਚ ਸੀਗੀ, ਉਹ ਸੋਚ ਲੈ ਕੇ ਮੈਂ ਅੱਗੇ ਆਇਆ ਵਾਂ। ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਅੱਗੇ ਆਏ।
ਸਰ, ਇੱਕ ਇੱਕ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਜਿਸ ਤਰ੍ਹਾਂ ਕਿ ਮਾਨਸੇ ਪ੍ਰਵਿੰਦਰ ਝੋਟੇ ਨੇ ਕੀਤਾ ਹੈ।
ਜੀ। ਜੀ।
ਤੁਸੀਂ ਕੀ ਪੁਲਿਸ ਰਾਹੀਂ, ਪ੍ਰਸ਼ਾਸਨ ਰਾਹੀਂ ਕਿ ਆਪਦੇ ਅਹ, ਬਲਬੂਤੇ ਤੇ ਕਰ ਰਹੇ ਹੋ?
ਨਹੀਂ, ਇਹ ਤਾਂ ਅਸੀਂ ਆਪਦੇ ਬਲਬੂਤੇ ਤੇ ਕਰ ਰਹੇ ਹਾਂ ਫਿਲਹਾਲ। ਬਾਕੀ ਪੁਲਿਸ ਦਾ ਹੀ ਸਹਿਯੋਗ ਮੰਗਿਆ, ਜੇ ਪੁਲਿਸ ਸਾਡੇ ਨਾਲ ਸਾਥ ਦੇਗੀ ਸਾਡਾ ਤੇ ਅੱਗੇ ਲੈ ਕੇ ਤੁਰਾਂਗੇ, ਜੇ ਨਹੀਂ ਤੇ ਆਪਾਂ ਇੱਦਾਂ ਹੀ ਜੋ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਵਾ ਜਾਂ ਨਸ਼ਾ ਲਾਉਣ ਵਾਲੇ ਆ, ਉਹਨਾਂ ਦੀਆਂ ਵੀਡੀਓ ਅੱਗੇ ਆਪਾਂ ਤੁਹਾਡੇ ਪ੍ਰੈਸ ਕਾਨਫਰੰਸ ਦੇ ਵਿੱਚ ਰੱਖਾਂਗੇ ਸਾਹਮਣੇ।
ਨਸ਼ਾ ਨਸ਼ਾ ਛਡਾਉਣ ਵਾਲੇ ਜਿਹੜੇ ਜਿਹੜੇ ਕਰੀ- ਅਹ ਹੁੰਦੇ ਆ
ਮਤਲਬ ਕਿ ਲਾ-
ਹਾਂਜੀ ਹਾਂਜੀ
ਬੜੇ ਸਮਾਜ ਸੇਵਕ, ਉਹਨਾਂ ਨੂੰ ਅਹ, ਪੁਲਿਸ ਤੰਗ ਕਰਦੀ ਹੈ ਦੂਸਰਿਆਂ ਦੇ ਕਹਿਣ ਤੇ, ਸਦ- ਨਸ਼ੇ ਦੇ ਸੌਦਾਗਰਾਂ ਦੇ ਕਹਿਣ ਤੇ।
ਹਾਂਜੀ ਜੀ ਜੀ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਤਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਜਿਹੜਾ ਬੰਦਾ ਨਸ਼ੇ ਨੂੰ ਰੋਕੇਗਾ, ਉਹ ਜਿਹੜੇ ਨਸ਼ੇ ਦੇ ਕਿੰਗ ਹੁੰਦੇ ਆ, ਉਹਨਾਂ ਨੇ ਤਾਂ ਉਹਨੂੰ ਤੰਗ ਪਰੇਸ਼ਾਨ ਤਾਂ ਕਰਨਾ ਹੀ ਹੈ। ਪਰ ਸਾਨੂੰ ਇਹਦਾ ਨਹੀਂ ਕੋਈ ਫਰਕ ਨਹੀਂ ਪੈਂਦਾ ਆ। ਸਾਡੀ ਜਿਹੜੀ ਆਪਣਾ ਹੈਗਾ ਵਾ, ਜੋ ਸੋਚਿਆ ਆ, ਉਹਨੂੰ ਹੀ ਅੱਗੇ ਲੈ ਕੇ ਤੁਰਾਂਗੇ। ਨਸ਼ਾ ਤਾਂ ਬੰਦ ਹੋਊਗਾ ਸਾਡੇ ਪਿੰਡ ਤੋਂ।
ਕਿ ਮੌਜੂਦਾ ਜਿਹੜੇ ਕਿ ਪਿੰਡ ਦੇ ਤੁਹਾਡੇ ਸਰਪੰਚ ਆ, ਕਿ ਉਹ ਤੁਹਾਡਾ ਸਾਥ ਦੇ ਦਿੰਦੇ ਪਏ ਆ ਕਿ ਨਹੀਂ ਦਿੰਦੇ?
ਜੀ, ਫਿਲਹਾਲ ਤਾਂ ਜਦੋਂ ਦੀ ਮੈਂ ਵੀਡੀਓ ਪਾਈ ਆ, ਅਜੇ ਤੱਕ ਤਾਂ ਕੋਈ ਸਾਥ ਨਹੀਂ ਮਿਲਿਆ, ਨਾ ਕੋਈ ਮੈਨੂੰ ਫੋਨ ਆਇਆ, ਨਾ ਕੋਈ ਉਹਨਾਂ ਦਾ ਕੋਈ ਸਾਥ ਮਿਲਿਆ ਵਾ। ਅੱਗੇ ਆਉਣ ਵਾਲੇ ਟਾਈਮ 'ਚ ਦੇਖੋ ਕੀ ਹੁੰਦਾ।
ਕਿਹੜੀ ਪਾਰਟੀ ਦੇ ਕਿਹੜੀ ਪਾਰਟੀ ਦੇ ਸਰਪੰਚ ਆ?
ਕੀ ਪਿੰਡ ਵੱਲੋਂ ਭਰਵਾਂ ਹੁੰਗਾਰਾ ਮਿਲਿਆ? ਪਿੰਡ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਜੀ ਬਿਲਕੁਲ ਮਿਲ ਰਿਹਾ। ਸਾਰੇ ਜਿੰਨੇ ਐਨ ਆਰ I ਭਰਾ ਹੈਗੇ ਆ, ਸਾਰੇ ਸਾਥ ਦੇ ਰਹੇ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਹੋਊਗਾ, ਵੀਡੀਓ ਥੱਲੇ ਕਮੈਂਟ ਦੇਖੇ ਹੋਣਗੇ। ਸਾਰੇ ਜਿੰਨੇ ਹੈਗੇ ਆ, ਸਾਡੇ ਪਿੰਡ 'ਚ ਬਹੁਤ ਜਣੇ ਚਾਹੁੰਦੇ ਆ ਕਿ ਨਸ਼ਾ ਛ ਜਿਹੜਾ ਖਤਮ ਹੋਵੇ, ਪਰ ਸਾਡੇ ਪਿੰਡ 'ਚ ਇਹ ਹੈ ਕਿ ਡਰਦਾ ਕੋਈ ਅੱਗੇ ਨਹੀਂ ਆਉਂਦਾ ਕਿ ਮੇਰੀ ਦੁਸ਼ਮਣੀ ਪਏਗੀ, ਇਹ ਕਿਸੇ ਨੂੰ ਰੋਕਾਂਗੇ।
ਸਾਰੇ ਨਾਲ ਹੀ ਆ।
ਜੇ ਆਪਾਂ ਇੱਦਾਂ ਨਾ ਰੋਕਾਂਗੇ ਕਿਸੇ ਨੂੰ, ਤਾਂ ਕੱਲ੍ਹ ਨੂੰ ਘਰ ਘਰ ਹਰੇਕ ਦੇ ਘਰੇ ਨਸ਼ਾ ਵੜਨਾ ਵਾ।
ਕਹਿਣ ਦਾ ਮਤਲਬ ਕਿ ਤੁਹਾਡੇ ਵੱਲੋਂ ਕਹਿ ਲਓ ਕਿ ਜਿੱਦਾਂ ਕਿ ਪਿੰਡ ਨੂੰ ਇੱਕ ਪਰਿਵਾਰ ਦੇ ਤੌਰ 'ਤੇ ਲੈ ਕੇ ਤਾਂ ਸੁਧਾਰ ਕਰਨ ਦੀ ਉਪਰਾਲਾ ਕੀਤਾ ਜਾ ਰਿਹਾ ਵਾ, ਉਹ ਲਈ ਕਮਰ ਕੱਸ ਲਿੱਤੀ ਗਈ ਹੈ।
ਜੀ ਬਿਲਕੁਲ। ਜੀ ਬਿਲਕੁਲ, ਪੂਰੀ।
ਤਾਂ ਇਸ ਸੰਬੰਧੀ ਜੇ ਮੰਨ ਲਓ ਕਿ ਕੋਈ ਕਾਲੀਆਂ ਭੇਡਾਂ ਚਾਹੇ ਕਿਸੇ ਵੀ ਮਹਿਕਮੇ ਦੀ ਹੋਣ, ਜੇ ਰੁਕਾਵਟ ਪੇਸ਼ ਕਰੂੰਗੇ ਤਾਂ ਉਹਨਾਂ ਦੇ ਵੀ ਨਾਂ ਜਨਤਕ ਕਰੂੰਗੇ?
ਹਾਂਜੀ ਜੀ ਜੀ ਬਿਲਕੁਲ ਜੀ, ਉਹ ਤਾਂ ਸਾਰੇ ਹੋਣਗੇ।
ਸਰ, ਕੀ ਨਾਮ ਹੈ ਜੀ ਆਪਣਾ?
ਯਾਦ
ਸਰ, ਕਿਹੜਾ ਪਿੰਡ ਵਾ ਆਪਣਾ?
ਕੁੜੀਆਂ ਦਾ।
ਸਰ, ਜਿਵੇਂ ਕਿ ਜੇ ਆਪਾਂ ਗੱਲ ਕਰੀਏ ਜਿਹੜੀ ਕਿ ਯੂਥ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਪਿੰਡ ਦੇ ਵਿੱਚ ਨਸ਼ਾ ਖਤਮ ਕਰਨ ਲਈ, ਤਾਂ ਕਿੱਦਾਂ ਦੇਖਦੇ ਕਿ ਜਿਹੜਾ ਯੂਥ ਦਾ ਇਹ ਉਪਰਾਲਾ?
ਹਾਂਜੀ। ਦੇਖੋ ਜੀ, ਹੁਣ ਯੂਥ ਤਾਂ ਤਕਰੀਬਨ ਜੇ ਹਿਸਾਬ ਲਾਈਏ ਤਾਂ ਆਪਣਾ ਕਾਫੀ ਬਾਹਰ ਜਾ ਰਿਹਾ, ਤੇ ਜਿਹੜੇ ਬਚੇ ਖੁਚੇ ਬੱਚੇ ਆ, ਇਹ ਚੌਦਾਂ ਪੰਦਰਾਂ ਸਾਲ ਤੋਂ ਸਟਾਰਟ ਹੋ ਜਾਂਦੇ ਆ, ਤੇ ਉਹ ਸਾਰੇ ਇਸੇ ਪਾਸੇ ਹੀ, ਕੋਈ ਗੋਲੀਆਂ ਤੇ, ਕੋਈ ਚਿੱਟੇ ਤੇ। ਤਾਂ ਉਹਨਾਂ ਨੂੰ ਹੁਣ ਵੈਸੇ ਇੱਕ ਵਾਰ ਵਾਰਨਿੰਗ ਦਿੱਤੀ ਆ।
ਕੋਈ ਭੋਲੇ ਵੀ ਗੱਲਾਂ ਪਏ ਆ, ਭੋਲਿਆਂ ਦੇ ਲੱਗੇ ਆ ਮਤਲਬ।
ਚਲੋ, ਉਹ ਤਾਂ ਸਾਰੇ ਸਟੀਰੋਇਡ ਵਗੈਰਾ ਜੋ ਹੈ ਸਾਰਾ ਕੁਝ ਲੈਂਦੇ ਆ, ਤਾਂ ਚਲੋ ਉਹਨਾਂ ਨੇ ਪਰ ਵਾਰਨਿੰਗ ਦਿੱਤੀ ਹੈ ਅਗਾਂਹ ਸਾਰੇ ਆਪਣੇ ਪਿੰਡ ਦੇ ਸਹਿਯੋਗ ਨਾਲ, ਭਰਾਵਾਂ ਦੇ ਸਹਿ- ਸਹਿਯੋਗ ਨਾਲ ਸਾਰਿਆਂ ਦੇ, ਤੇ ਇਹਨਾਂ ਨੂੰ ਨੱਥ ਪਾਉਂਦੇ ਆ।
ਨਸ਼ੇ ਦਾ ਪੂਰਾ
ਸਰ, ਜੇ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ ਵੀ ਜਿਹੜਾ ਕਿ ਮੈਡੀਕਲ ਨਸ਼ਾ, ਜਿਵੇਂ ਕਿ ਇੱਕ ਕੈਪਸੂਲ ਹੁੰਦਾ ਜਿਹੜੀ ਕਿ ਗਾਬਾ ਦੇ ਨਾਂ ਤੋਂ ਵੀ ਮਸ਼ਹੂਰ ਹੈਗੇ ਆ, ਜਿਹੜੇ ਕਿ ਅੱਜ ਕੱਲ੍ਹ ਆਮ ਬੱਚੇ ਸਟਰਿੰਗ ਦੇ ਵਿੱਚ ਪਾ ਕੇ ਉਹਨੂੰ ਅਨਰ ਪੀਂਦੇ ਆ, ਤਾਂ ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਂ ਕਹਿ ਲਓ ਕਿ ਡਰੱਗ ਇੰਸਪੈਕਟਰ ਇਹ ਆਪਣੀ ਭੂਮਿਕਾ ਸਹੀ ਨਿਭਾਉਂਦੇ ਪਏ ਆ?
ਨਹੀਂ, ਇੱਥੇ ਆ ਕੇ ਇਹ ਸਾਰੀਆਂ ਚੀਜ਼ਾਂ ਫੇਲ ਆ ਜੀ। ਜੇ ਆਪਾਂ ਇਸ ਚੀਜ਼ ਨੂੰ ਦੇਖੀਏ ਤਾਂ ਹੁਣ ਨਸ਼ਾ ਛਡਾਉਣ ਲਈ ਜਿਹੜੀ ਗੋਲੀ ਦਿੰਦੇ ਆ, ਉਸੇ ਗੋਲੀ ਨੂੰ ਹੀ ਉਹ ਨਸ਼ੇ ਦੇ ਤੌਰ ਤੇ ਵਰਤ ਰਹੇ ਆ। ਉਹਨੂੰ ਘੋਲ ਕੇ ਪੀ ਰਹੇ ਆ, ਉਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਰਹੇ ਆ, ਉਹਦਾ ਟੀਕਾ ਲਗਾ ਰਹੇ ਆ।
ਟੀਕਾ। ਟੀਕਾ ਲਾਉਂਦੇ ਆ।